ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੇ ਯੋਗ ਅਗਵਾਈ ਵਾਲੀ ਸੂਬਾ ਸਰਕਾਰ ਵੱਲੋਂ ਸ਼ੁਰੂ ਕੀਤੀ ਨਸ਼ਾ ਮੁਕਤੀ ਯਾਤਰਾ ਦੇ ਮੱਦੇਨਜ਼ਰ ਅੱਜ ਆਮ ਆਦਮੀ ਪਾਰਟੀ ਤੋਂ ਵਾਰਡ ਨੰਬਰ ਤੀਹ ਦੇ ਇੰਚਾਰਜ ਰੋਹਿਤ ਮਲਹੋਤਰਾ ਦੀ ਅਗਵਾਈ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਇੱਕ ਰੈਲੀ ਕੀਤੀ ਗਈ, ਜਿਸ ਵਿੱਚ ਭਾਰੀ ਗਿਣਤੀ ਵਿੱਚ ਇਲਾਕਾ ਵਾਸੀਆਂ ਨੇ ਭਾਗ ਲਿਆ। ਇਸ ਮੌਕੇ ਹਲਕਾ ਵਿਧਾਇਕ ਮੈਡਮ ਜੀਵਨਜੋਤ ਕੌਰ ਵੀ ਉਚੇਚੇ ਤੌਰ ਤੇ ਪਹੁੰਚੇ। ਇਸ ਮੌਕੇ ਮੈਡਮ ਜੀਵਨਜੋਤ ਕੌਰ ਨੇ ਰੈਲੀ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ ਲੜਾਈ ਹੁਣ ਪਿੰਡ-ਪਿੰਡ ਅਤੇ ਸ਼ਹਿਰ-ਸ਼ਹਿਰ ਸ਼ੁਰੂ ਹੋ ਚੁੱਕੀ ਹੈ ਅਤੇ ਹੁਣ ਕੋਈ ਵੀ ਨਾਗਰਿਕ ਇਹਨਾਂ ਨਸ਼ਾ ਤਸਕਰਾਂ ਨੂੰ ਆਪਣੇ ਪਿੰਡ ਜਾਂ ਸ਼ਹਿਰ ਵਿੱਚ ਨਹੀਂ ਵੜਨ ਦੇਵੇਗਾ। ਉਹਨਾਂ ਕਿਹਾ ਕਿ ਜੋ ਨਸ਼ਿਆਂ ਦੇ ਸ਼ਿਕਾਰ ਹਨ, ਉਹਨਾਂ ਨੂੰ ਸਮਾਜ ਤੋਂ ਬਾਹਰ ਨਹੀਂ ਕੱਢਿਆ ਜਾਵੇਗਾ, ਸਗੋਂ ਸਹੀ ਰਾਹ ਦਿਖਾਵਾਂਗੇ ਅਤੇ ਪੁਨਰਵਾਸ ਕਰਾਂਗੇ। ਉਹਨਾਂ ਕਿਹਾ ਕਿ ਇਹ ਨਸ਼ਾ ਮੁਕਤੀ ਯਾਤਰਾ ਹੁਣ ਜਨ ਅੰਦੋਲਨ ਬਣ ਚੁੱਕੀ ਹੈ ਅਤੇ ਪੰਜਾਬ ਦੇ ਭਵਿੱਖ ਦੀ ਲੜਾਈ ਹੈ, ਜਿਸ ਵਿੱਚ ਹਰ ਪਰਿਵਾਰ, ਹਰ ਨੌਜਵਾਨ ਨੂੰ ਇਸ ਅੰਦੋਲਨ ਨਾਲ ਜੁੜ ਕੇ ਨਸ਼ਿਆਂ ਦਾ ਖਾਤਮਾ ਕਰਨਾ ਹੈ। ਉਹਨਾਂ ਕਿਹਾ ਕਿ ਆਓ ਅਸੀਂ ਸਹੁੰ ਖਾਈਏ, ਨਾ ਅਸੀਂ ਨਸ਼ਾ ਕਰਾਂਗੇ, ਨਾ ਕਰਨ ਦਿਆਂਗੇ। ਨਾਲ ਹੀ ਉਹਨਾਂ ਨਸ਼ਾ ਮੁਕਤੀ ਯਾਤਰਾ ਦਾ ਮੰਤਵ ਸਾਂਝਾ ਕਰਦਿਆਂ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਪਿੰਡਾਂ, ਵਾਰਡਾਂ, ਗਲੀ ਮੁਹੱਲਿਆਂ ਵਿੱਚ ਲੋਕਾਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਪ੍ਰਤੀ ਜਾਗਰੂਕ ਕਰਨ। ਇਸ ਮੌਕੇ ਰੋਹਿਤ ਮਲਹੋਤਰਾ ਨੇ ਕਿਹਾ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਨਸ਼ਿਆਂ ਵਿਰੁੱਧ ਜੰਗ ਮੁਹਿੰਮ ਦਾ ਸਿਰਫ ਇੱਕ ਹੀ ਉਦੇਸ਼ ਸੀ, ਸੂਬੇ ਵਿੱਚ ਨਸ਼ਿਆਂ ਦੀ ਦੁਰਵਰਤੋਂ ਨੂੰ ਖਤਮ ਕਰਨਾ। ਨਾਲ ਹੀ ਉਹਨਾਂ ਕਿਹਾ ਕਿ ਨਸ਼ੇ ਦੀ ਲਤ ਵਿੱਚ ਫਸੇ ਨੌਜਵਾਨਾਂ ਦਾ ਇਲਾਜ ਕਰਵਾ ਕੇ ਉਹਨਾਂ ਨੂੰ ਮੁੱਖ ਧਾਰਾ ਵਿੱਚ ਲਿਆਉਣ ਲਈ ਉਹ ਹਮੇਸ਼ਾ ਯਤਨਸ਼ੀਲ ਰਹਿਣਗੇ ਅਤੇ ਨਸ਼ੇ ਦੀ ਦਲਦਲ ਵਿੱਚ ਫਸ ਚੁੱਕੇ ਨੌਜਵਾਨਾਂ ਨੂੰ ਜ਼ਿਲ੍ਹੇ ਵਿੱਚ ਚੱਲ ਰਹੇ ਨਸ਼ਾ ਛਡਾਊ ਕੇਂਦਰਾਂ ਅਤੇ ਮੁੜ ਵਸੇਬਾ ਕੇਂਦਰਾਂ ਵਿੱਚ ਭਰਤੀ ਕਰਵਾ ਉਹਨਾਂ ਨੂੰ ਨਵਾਂ ਜੀਵਨ ਦੇਣ ਵਿੱਚ ਸਹਾਈ ਹੋਣਗੇ। ਇਸ ਮੌਕੇ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਸਹੁੰ ਵੀ ਚੁੱਕੀ ਗਈ ਅਤੇ ਰੈਲੀ ਵੀ ਕੱਢੀ ਗਈ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਦੇ ਵਿਰੁੱਧ, ਜਿਸ ਦੇ ਚੱਲਦੇ ਅੱਜ ਵਾਰਡ ਨੰਬਰ ਤੀਹ ਦੇ ਵਿੱਚ ਰੋਹਿਤ ਮਲਹੋਤਰਾ ਦੀ ਅਗਵਾਈ ਵਿੱਚ ਇਹ ਮੁਹਿੰਮ ਜਿਹੜੀ ਹੈ ਉਹ ਚਲਾਈ ਗਈ ਤੇ ਇੱਕ ਨਸ਼ੇ ਨੂੰ ਨਸ਼ੇ ਦੇ ਖਿਲਾਫ ਇੱਕ ਵੀ ਕੱਢੀ ਗਈ ਤੇ ਇਸ ਰੈਲੀ ਦੇ ਵਿੱਚ ਉਚੇਚੇ ਤੌਰ ਤੇ ਪਹੁੰਚੇ ਨੇ ਹਲਕਾ ਵਿਧਾਇਕ ਮੈਡਮ ਜੀਵਨਜੋਤ ਕੌਰ ਜੀ ਤੇ ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ ਮੈਡਮ, ਇੱਕ ਬਹੁਤ ਵਧੀਆ ਉਪਰਾਲਾ ਜਿਹੜਾ ਹੈ ਉਹ ਕੀਤਾ ਗਿਆ ਹੈ ਅ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਕੀ ਕਹਿਣਾ ਚਾਹੋਗੇ ਜਿਹੜੀ ਯੁੱਧ ਨਸ਼ਿਆਂ ਦੇ ਵਿਰੁੱਧ ਰੈਲੀ ਹੈ ਜੀ?
ਅਹ ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਲੋਕਾਂ ਨੇ ਜਦੋਂ ਅਸੀਂ ਇਹਨਾਂ ਕੋਲੋਂ ਵੋਟਾਂ ਮੰਗਣ ਗਏ ਸੀ ਤਾਂ ਅਸੀਂ ਵੀ ਇਹ ਵਾਅਦਾ ਕਰਕੇ ਆਏ ਸੀ ਕਿ ਜੇ ਅਸੀਂ ਸੱਤਾ ਵਿੱਚ ਆਏ ਤਾਂ ਅਸੀਂ ਅ, ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ। ਸੋ ਆਪਣੇ ਵਾਅਦਿਆਂ ਤੇ ਪੂਰੇ ਉਤਰਦੇ ਹੋਏ ਅੱਜ ਅਸੀਂ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਪੂਰੇ ਪੰਜਾਬ ਦੇ ਵਿੱਚ ਇੱਕ ਮੁਹਿੰਮ ਚੱਲ ਰਹੀ ਹੈ ਸਾਡੀ ਯੁੱਧ ਨਸ਼ਿਆਂ ਵਿਰੁੱਧ। ਇੱਕ ਇਹ ਯਾਤਰਾ ਹੈ ਔਰ ਇਸ ਨੂੰ ਇਸ ਦੀ ਸ਼ੁਰੂਆਤ ਖੁਦ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਨੇ ਔਰ ਸਾਡੇ ਨੈਸ਼ਨਲ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਅ, ਕੀਤੀ ਨਵਾਂ ਸ਼ਹਿਰ ਤੋਂ। ਔਰ ਇਹ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਹਰ ਰੋਜ਼ ਅਸੀਂ ਤਿੰਨ ਅ, ਵਾਰਡ ਜਾਂ ਪਿੰਡਾਂ ਵਿੱਚ ਜਾਈਦਾ ਔਰ ਜਾਣ ਦਾ ਮਕਸਦ ਸਾਡਾ ਇੱਕ ਹੀ ਹੈ ਕਿ ਅਸੀਂ ਲੋਕਾਂ ਦਾ ਸਾਥ ਚਾਹੁੰਦੇ ਹਾਂ। ਸਾਨੂੰ ਇਹ ਲੱਗਦਾ ਹੈ ਕਿ ਇਕੱਲੀ ਸਰਕਾਰ ਨਸ਼ੇ ਖਤਮ ਨਹੀਂ ਕਰ ਸਕਦੀ ਹੈ, ਪਰ ਸਰਕਾਰ ਸੰਜੀਦਾ ਹੈ ਔਰ ਸਰਕਾਰ ਨੇ ਜਿੰਨੇ ਵੱਡੇ ਲੈਵਲ ਦੇ ਉੱਤੇ ਇਹ ਕੋਸ਼ਿਸ਼ ਕੀਤੀ ਹੋਈ ਹੈ, ਸਾਨੂੰ ਉਹਦੇ ਵਿੱਚ ਲੋਕਾਂ ਦਾ ਸਾਥ ਚਾਹੀਦਾ। ਤੁਹਾਡੇ ਰਾਹੀਂ ਵੀ ਮੈਂ ਸਾਰਿਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਸਾਰੇ ਜਣਿਆਂ ਨੂੰ ਇਸ ਦੇ ਵਿੱਚ ਆਪਣਾ ਬਣਦਾ ਹਿੱਸਾ ਪਾਉਣਾ ਚਾਹੀਦਾ। ਔਰ ਮੇਨ ਸਾਨੂੰ ਕਿੱਥੇ ਸਪੋਰਟ ਚਾਹੀਦੀ ਹੈ ਕਿ ਜਿਹੜੇ ਸਾਡੇ ਬੱਚੇ ਨਸ਼ਿਆਂ ਨੂੰ ਲੱਗ ਗਏ ਹੋਏ ਆ ਤੇ ਉਹਨਾਂ ਨੂੰ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਅਸੀਂ ਨਸ਼ਾ ਮੁਕਤੀ ਸੈਂਟਰਸ ਦੇ ਵਿੱਚ ਭੇਜਾਂ ਉਹਨਾਂ ਨੂੰ, ਜਾਂ ਫਿਰ ਸਾਡੇ ਜਿਹੜੇ ਰੀਹੈਬ ਸੈਂਟਰਸ ਹੁੰਦੇ ਆ ਉਹਦੇ ਵਿੱਚ ਭੇਜੀਏ ਤਾਂ ਕਿ ਉੱਥੋਂ ਠੀਕ ਹੋ ਕੇ ਵਾਪਸ ਆਉਣ। ਔਰ ਇਹਦੇ ਲਈ ਸਾਨੂੰ ਲੋਕਾਂ ਦੀ ਸਪੋਰਟ ਚਾਹੀਦੀ ਹੈ ਸਾਰਿਆਂ ਦੀ, ਔਰ ਤੁਹਾਡੇ ਰਾਹੀਂ ਵੀ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਰਿਆਂ ਨੂੰ ਆਪਣਾ ਬਣਦਾ ਹਿੱਸਾ ਪਾਉਣਾ ਚਾਹੀਦਾ ਇਹਦੇ ਵਿੱਚ।
ਜੀ ਮੈਮ, ਇਸ ਤੋਂ ਪਹਿਲਾਂ ਵੀ ਸਰਕਾਰਾਂ ਜਿਹੜੀਆਂ ਸੀਗੀਆਂ ਉਹ ਜਦੋਂ ਚੋਣਾਂ ਦੇ ਅ, ਦੌਰਾਨ ਵੋਟਾਂ ਲੈਣੀਆਂ ਹੁੰਦੀਆਂ ਸੀਗੀਆਂ, ਉਦੋਂ ਇਹ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਸੀ ਕਿ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਵੀ ਜਿਹੜੀ ਆ ਉਹ ਸਰਕਾਰਾਂ ਵੱਲੋਂ ਆਪਣੇ ਵਾਅਦੇ ਪੂਰੇ ਨਹੀਂ ਕੀਤੇ ਗਏ। ਪਰ ਜਿਹੜੀ ਪੰਜਾਬ ਸਰਕਾਰ ਹੈ, ਜਦੋਂ ਇਸ ਨੇ ਕਿਹਾ ਸੀ ਸਿੱਖਿਆ ਦਾ ਮਿਆਰ ਤੇ ਅ, ਨਸ਼ਾ ਜਿਹੜਾ ਵਾ ਅ, ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਿਆ ਜਾਵੇਗਾ, ਚੰਗੀਆਂ ਸਿਹਤ ਸੇਵਾਵਾਂ ਦਿੱਤੀਆਂ ਜਾਣਗੀਆਂ ਤੇ ਨਸ਼ੇ ਨੂੰ ਜੜ੍ਹ ਤੋਂ ਖਤਮ ਕੀਤਾ ਜਾਏਗਾ, ਇਹ ਪਹਿਲੀ ਵਾਰ ਹੋਇਆ ਹੈ ਕਿ ਜਿਹੜਾ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਨਸ਼ਾ ਤਸਕਰਾਂ ਨੂੰ ਫੜ ਕੇ ਜੇਲ੍ਹਾਂ ਦੇ ਅੰਦਰ ਕੀਤਾ ਜਾ ਰਿਹਾ ਹੈ।
ਅ, ਦੇਖੋ, ਮੈਂ ਸ਼ਲਾਘਾ ਕਰਨੀ ਚਾਹਾਂਗੀ ਇਸ ਵੇਲੇ ਪੰਜਾਬ ਪੁਲਿਸ ਦੀ, ਕਿਉਂਕਿ ਪਿਛਲੇ ਕੁਝ ਮਹੀਨਿਆਂ ਤੋਂ ਪੰਜਾਬ ਪੁਲਿਸ ਬਹੁਤ ਸਖਤੀ ਨਾਲ ਕੰਮ ਕਰ ਰਹੀ ਹੈ, ਬਹੁਤ ਸਖਤ ਰਵੱਈਆ, ਬਹੁਤ ਸਾਰੀ ਰਿਕਵਰੀ ਹੋਈ ਹੈ, ਬਹੁਤ ਸਾਰਾ ਡਰੱਗ ਮਨੀ ਰਿਕਵਰ ਹੋਈ ਹੈ, ਬਹੁਤ ਸਾਰੇ ਨਸ਼ਾ ਤਸਕਰ, ਮੈਂ ਜਿਵੇਂ ਦੱਸਿਆ ਕਿ ਪੰਜ ਸੌ ਤੋਂ ਉੱਪਰ ਨਸ਼ਾ ਤਸਕਰ ਜਿਹੜੇ ਆ ਉਹ ਫੜ ਕੇ ਅੰਦਰ ਕੀਤੇ ਗਏ ਆ। ਸੋ ਫਿਰ ਜਿਸ ਤਰ੍ਹਾਂ ਮੈਂ ਪਹਿਲੇ ਕਿਹਾ ਸੀਗਾ ਕਿ ਪਹਿਲੀਆਂ ਸਰਕਾਰਾਂ ਸਿਰਫ ਸਿਆਸਤ ਕਰਨ ਦੇ ਕਰਕੇ ਮੁਹਿੰਮ ਚਲਾ ਲਈ, ਬਹੁਤ ਸਾਰੇ ਆਪਣੇ ਈਵੈਂਟਸ ਕਰ ਲਏ, ਉਹ ਉਹ ਮਨੀ ਮੇਕਿੰਗ ਜ਼ਿਆਦਾ ਹੁੰਦੇ ਸੀਗੇ। ਪਰ ਜਿਵੇਂ ਤੁਸੀਂ ਕਿਹਾ ਕਿ ਸਾਡੀ ਸਰਕਾਰ ਨੇ ਜਿੰਨੇ ਵੀ ਵਾਅਦੇ ਕੀਤੇ ਸੀ, ਜੇ ਮੈਂ ਸਕੂਲਸ ਦੀ ਗੱਲ ਕਰ ਲਾਂ, ਤੁਸੀਂ ਸਕੂਲਸ 'ਚ ਜਾ ਕੇ ਦੇਖੋ, ਇਸ ਵੇਲੇ ਸਕੂਲਾਂ ਦੀ ਨੁਹਾਰ ਬਦਲੀ ਹੋਈ ਹੈ। ਸਾਡੇ ਮੁਹੱਲਾ ਕਲੀਨਿਕਸ ਦੇਖ ਲਓ, ਉੱਥੇ ਬਹੁਤ ਲੋਕ ਡੇਲੀ ਬੇਸਿਸ 'ਤੇ ਜਾ ਕੇ ਉੱਥੇ ਫਾਇਦਾ ਲੈ ਰਹੇ ਹੈ। ਔਰ ਜੇ ਨਸ਼ਾ ਮੁਕਤੀ ਦੀ ਗੱਲ ਕਰ ਰਹੇ ਹਾਂ ਤਾਂ ਸਾਡੇ ਇਸ ਵੇਲੇ ਹਰ ਪਿੰਡ, ਹਰ ਵਾਰਡ ਦੇ ਵਿੱਚ ਇਹ ਪ੍ਰੋਗਰਾਮ ਚੱਲ ਰਿਹਾ ਔਰ ਸਾਡੀ ਇਸ ਪ੍ਰੋਗਰਾਮ ਨੂੰ ਇਸ ਟਾਈਮ 'ਤੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਬਹੁਤ ਸਾਰੀਆਂ ਜਥੇਬੰਦੀਆਂ, ਬਹੁਤ ਸਾਰੀਆਂ ਸੰਸਥਾਵਾਂ, youth club, sports club, schools, colleges ਸਾਰੇ ਸਾਡੇ ਨਾਲ ਇਸ ਲੋਕ ਲਹਿਰ ਦੇ ਨਾਲ ਜਿਹੜੇ ਹੈ ਜੁੜ ਚੁੱਕੇ ਹੈ। ਸੋ ਇਸੇ ਕਰਕੇ ਅਸੀਂ ਬਾਰ-ਬਾਰ ਲੋਕਾਂ ਨੂੰ ਇਹ ਬੇਨਤੀ ਕਰ ਰਹੇ ਹਾਂ ਕਿ ਤੁਹਾਡੇ ਸਾਥ ਬਿਨਾਂ ਸਾਡੀ ਇਹ ਮੁਹਿੰਮ ਜਿਹੜੀ ਹੈਗੀ ਹੈ ਇਹ ਅਧੂਰੀ ਹੈ। ਸੋ ਆਓ ਅਸੀਂ ਸਾਰੇ ਜਣੇ ਆਪਣੀ ਜ਼ਿੰਮੇਵਾਰੀ ਸਮਝੀਏ ਔਰ ਆਪਣਾ ਬਣਦਾ ਯੋਗਦਾਨ ਪਾਈਏ।
ਜੀ ਮੈਡਮ, ਜਿਹੜੇ ਬੱਚੇ ਇਸ ਬੁਰੀ ਅਲਾਮਤ ਦੇ ਵਿੱਚ ਫਸ ਚੁੱਕੇ ਨੇ, ਉਹਨਾਂ ਵਾਸਤੇ ਪੰਜਾਬ ਸਰਕਾਰ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ?
ਆ ਦੇਖੋ, ਜਿਵੇਂ ਮੈਂ ਕਿਹਾ ਕਿ ਅਸੀਂ ਲੋਕਾਂ ਨੂੰ ਕਹਿ ਰਹੇ ਹਾਂ ਕਿ ਜਿਹੜੇ ਬੱਚੇ ਲੱਗ ਚੁੱਕੇ ਉਹਨਾਂ ਨੂੰ ਕਾਉਂਸਲ ਕਰੀਏ, ਉਹਨਾਂ ਨੂੰ ਸਮਝਾਈਏ, ਉਹਨਾਂ ਨੂੰ ਸੈਂਟਰਸ ਲੈ ਕੇ ਜਾਈਏ। ਔਰ ਸੈਂਟਰਸ ਨੂੰ ਲੈ ਕੇ ਇੱਕ ਇਹ ਧਾਰਨਾ ਜਿਹੀ ਬਣੀ ਹੋਈ ਸੀਗੀ ਕਿ ਅਗਰ ਉੱਥੇ ਜਾਓ ਤਾਂ ਸ਼ਾਇਦ ਕੋਈ ਪੇਮੈਂਟ ਲੱਗਦੀ ਹੈ, ਕੋਈ ਫੀਸ ਲੱਗਦੀ ਹੈ, ਜਾਂ ਉੱਥੇ ਉਹ ਕਿਹਾ ਜਾਂਦਾ ਕਿ ਇੱਥੇ ਘਰ ਦਾ ਇੱਕ ਨਾਲ ਜੀਅ ਹੋਣਾ ਜ਼ਰੂਰੀ ਹੈ। ਤਾਂ ਮੈਂ ਉਹ ਵੀ ਤੁਹਾਡੇ ਮਾਧਿਅਮ ਰਾਹੀਂ ਕਲੀਅਰ ਕਰਨਾ ਚਾਹੁੰਦੀ ਹਾਂ ਕਿ ਕਿਸੇ ਤਰ੍ਹਾਂ ਦੀ ਕੋਈ ਪੇਮੈਂਟ ਜਾਂ ਫੀਸ ਉੱਥੇ ਨਹੀਂ ਲੱਗਦੀ ਹੈ, ਉਹ ਸਾਰੀ ਜ਼ਿੰਮੇਵਾਰੀ ਸਰਕਾਰ ਦੀ ਹੈ। ਔਰ ਇਸ ਤੋਂ ਇਲਾਵਾ ਉੱਥੇ ਘਰ ਦੇ ਵੀ ਕਿਸੇ ਜੀਅ ਦੀ ਜ਼ਰੂਰਤ ਨਹੀਂ ਹੈ। ਇਸ ਵੇਲੇ ਪੰਜਾਬ ਸਰਕਾਰ ਨੇ ਆਪਣੇ ਸੈਂਟਰਸ ਔਰ ਆਪਣੀ ਇਹੀ ਇਸੇ ਲਈ ਸਾਨੂੰ ਤਿੰਨ ਸਾਲ ਲੱਗੇ ਕਿ ਅਸੀਂ ਉਹੀ ਤਿਆਰੀ ਕਰ ਰਹੇ ਸੀ। ਅੱਜ ਸਾਨੂੰ ਉੱਥੇ ਕੋਈ ਘਰ ਦੇ ਜੀਅ ਦੀ ਜ਼ਰੂਰਤ ਨਹੀਂ ਹੈ, ਅਸੀਂ ਸਕਸ਼ਮ ਹਾਂ ਕਿ ਅਸੀਂ ਉਹਨਾਂ ਬੱਚਿਆਂ ਦਾ ਆਪ ਧਿਆਨ ਰੱਖ ਲਈਏ।
ਜੀ, ਅੱਜ ਪੰਜਾਬ ਪੁਲਿਸ ਬਾਰੇ ਕੀ ਕਹਿਣਾ ਚਾਹੋਗੇ, ਕਿਉਂਕਿ ਵੱਡਾ ਯੋਗਦਾਨ ਜਿਹੜਾ ਵਾ ਉਹਨਾਂ ਵੱਲੋਂ ਵੀ ਇਹਦੇ ਵਿੱਚ ਪਾਇਆ ਜਾ ਰਿਹਾ ਜੀ?
ਦੇਖੋ, ਮੈਂ ਆਪਣੀ ਹਰ ਜਗ੍ਹਾ 'ਤੇ ਜਾ ਕੇ ਇਹ ਕਹਿ ਰਹੀ ਹਾਂ ਕਿ ਸਲਿਊਟ ਹੈ ਪੰਜਾਬ ਪੁਲਿਸ ਵਾਲਿਆਂ ਨੂੰ, ਸਾਰਿਆਂ ਨੂੰ ਹੀ। ਔਰ ਇੱਕ ਬੜੀ ਵੱਡੀ ਖੁਸ਼ੀ ਦੀ ਗੱਲ ਮੈਂ ਇਹ ਕਹਿਣੀ ਚਾਹੁੰਦੀ, ਤੁਸੀਂ ਵੀ ਸਾਰੇ ਮੇਰੇ ਨਾਲ ਸਹਿਮਤ ਹੋਵੋਗੇ ਕਿ ਮੇਰੇ ਹਲਕੇ ਦਾ ਮਕਬੂਲਪੁਰਾ ਏਰੀਆ ਜਿਹੜਾ ਉਹ ਇੰਟਰਨੈਸ਼ਨਲ ਲੈਵਲ 'ਤੇ ਫੇਮਸ ਸੀਗਾ, ਕਿਉਂਕਿ ਜਿੱਥੇ ਇੰਟਰਨੈਸ਼ਨਲੀ ਵੀ ਗੱਲ ਹੁੰਦੀ ਸੀ ਨਸ਼ਿਆਂ ਦੀ ਤਾਂ ਮਕਬੂਲਪੁਰੇ ਦਾ ਨਾਂ ਜ਼ਰੂਰ ਲਿਆ ਜਾਂਦਾ ਸੀ ਔਰ ਇਸ ਨੂੰ ਵਿਲੇਜ ਆਫ ਵਿਡੋਜ਼ ਕਰਕੇ ਜਾਣਿਆ ਜਾਂਦਾ ਇੰਟਰਨੈਸ਼ਨਲ ਲੈਵਲ ਦੇ ਉੱਤੇ।
ਜੀ
ਪਰ ਮੈਨੂੰ ਬਹੁਤ ਖੁਸ਼ੀ ਹੈ ਕਿ ਕੱਲ੍ਹ ਜਦੋਂ ਮੇਰਾ ਮਕਬੂਲਪੁਰੇ ਪ੍ਰੋਗਰਾਮ ਸੀਗਾ ਤਾਂ ਉੱਥੇ ਬਹੁਤ ਸਾਰੇ ਲੋਕਾਂ ਨੇ ਇਹ ਕਹਿ ਕੇ ਐਸ ਐਚ ਓ ਸਾਹਿਬ ਨੂੰ ਸਨਮਾਨਿਤ ਕਰਾਇਆ ਕਿ ਇਹ ਐਸ ਐਚ ਓ ਸਾਹਿਬ ਨੇ ਬਹੁਤ ਥੋੜ੍ਹੀ ਜਿਹੀ ਦੇਰ ਦੇ ਵਿੱਚ ਹੀ ਇੰਨੇ ਬੰਦੇ ਜਿਹੜੇ ਜਿਹੜੇ ਅਸੀਂ ਦੱਸੇ ਉਹ ਫੜ ਕੇ ਅੰਦਰ ਦੇ ਦਿੱਤੇ, ਜਿਹਦੇ ਕਰਕੇ ਅੱਜ ਨਸ਼ਿਆਂ ਨੂੰ ਇੱਥੇ ਸਾਡੇ ਠੱਲ੍ਹ ਪੈ ਗਈ ਹੈ। ਔਰ ਮੈਂ ਕੱਲ੍ਹ ਉੱਥੇ ਕਹਿ ਕੇ ਵੀ ਆਈ ਹਾਂ ਕਿ ਮੇਰੀ ਇਹ ਨਿੱਜੀ ਵਿਸ਼ ਹੈ ਕਿ ਜਿੰਨਾ ਜ਼ਿਆਦਾ ਇਹਨਾਂ ਨੇ ਮਕਬੂਲਪੁਰਾ ਬਦਨਾਮ ਕੀਤਾ ਸੀਗਾ, ਮੈਂ ਚਾਹਾਂਗੀ ਕਿ ਮਕਬੂਲਪੁਰਾ ਇੱਕ ਇਹੋ ਜਿਹਾ ਏਰੀਆ ਬਣੇ ਜਿਹੜਾ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਡਰੱਗ ਫਰੀ ਡਿਕਲੇਅਰ ਕਰੇ।
ਜੀ, ਇਹ ਪਹਿਲੀਆਂ ਸਰਕਾਰਾਂ ਸਮੇਂ ਜਿਹੜੀਆਂ ਮਾਵਾਂ ਸੀਗੀਆਂ, ਭੈਣਾਂ ਸੀਗੀਆਂ, ਰੋਂਦੀਆਂ ਕੁਰਲਾਉਂਦੀਆਂ ਨਜ਼ਰ ਆਉਂਦੀਆਂ ਸੀਗੀਆਂ, ਤੇ ਅੱਜ ਉਹਨਾਂ ਭੈਣਾਂ ਨੇ, ਉਹ ਭੈਣਾਂ ਆਣ ਕੇ ਕੀ ਤੁਹਾਨੂੰ ਕਹਿੰਦੀਆਂ ਨੇ ਜੀ?
ਦੇਖੋ, ਸ਼ਲਾਘਾ ਕਰਦੇ ਆ ਸਾਰੇ, ਧੰਨਵਾਦ ਕਰਦੇ ਨੇ। ਆ ਜਦੋਂ ਮਕਬੂਲਪੁਰੇ ਅਸੀਂ ਗਏ ਸੀ ਕੱਲ੍ਹ, ਕਿਸੇ ਨੇ ਕੋਈ ਸਪੀਚ ਵਿੱਚ ਮੈਂ ਸੁਣਦੀ ਸੀ, ਉਹਨਾਂ ਨੇ ਦੱਸਿਆ ਕਿ ਜਦੋਂ ਕਿਸੇ ਦਾ ਘਰ ਢਾਇਆ ਕਿਸੇ ਨਸ਼ੇ ਤਸਕਰ ਦਾ, ਤਾਂ ਕਿਸੇ ਇੱਕ ਮਾਤਾ ਨੇ ਉੱਥੇ ਲੱਡੂ ਵੰਡੇ ਆ ਕਿ ਪੰਜਾਬ ਸਰਕਾਰ ਬਹੁਤ ਸ਼ਲਾਘਾਯੋਗ ਉਹਨਾਂ ਦਾ ਇਹ ਉਪਰਾਲਾ ਹੈਗਾ। ਸੋ ਮਾਵਾਂ ਭੈਣਾਂ ਸਾਡਾ ਧੰਨਵਾਦ ਕਰਦੀਆਂ ਨੇ, ਕਿਉਂਕਿ ਜਦੋਂ ਕਿਸੇ ਘਰ ਦਾ ਜੀਅ ਚਲੇ ਜਾਂਦਾ ਤਾਂ ਮੇਰੇ ਖਿਆਲ ਇੱਕ ਔਰਤ ਨੂੰ ਸਭ ਤੋਂ ਜ਼ਿਆਦਾ ਸਫਰ ਕਰਨਾ ਪੈਂਦਾ ਹੈ, ਬਹੁਤ ਬੁਰਾ ਹਾਲ ਹੋ ਜਾਂਦਾ। ਔਰ ਕਈ ਇਹੋ ਜਿਹੇ ਬਹੁਤ ਪਹਿਲਾਂ ਦੀ, ਕਿਉਂਕਿ ਮੈਂ ਤਾਂ ਇਹ ਕੰਮ ਪਹਿਲਾਂ ਤੋਂ ਕਰਦੀ ਪਈ ਹਾਂ, ਤਾਂ ਬਹੁਤ ਸਾਲ ਪਹਿਲਾਂ ਵੀ ਇਹੋ ਜਿਹੇ ਫੈਮਿਲੀਜ਼ ਵੀ ਮਕਬੂਲਪੁਰੇ 'ਚ ਸੁਣਨ 'ਚ ਆਉਂਦੀਆਂ ਸੀ, ਜਿੱਥੇ ਜੇ ਇੱਕ ਘਰ ਦੇ ਵਿੱਚ ਪੰਜ ਮੇਲ ਮੈਂਬਰ ਸੀ ਅਤੇ ਪੰਜੇ ਦੇ ਪੰਜੇ ਜਿਹੜੇ ਹੈਗੇ ਨੇ ਨਸ਼ੇ ਦੀ ਭੇਟ ਚੜ੍ਹ ਗਏ ਸੀਗੇ। ਸੋ ਇਹੋ ਜਿਹੇ ਹਾਲਾਤ ਬਣੇ ਹੋਏ ਸੀ। ਪਰ ਮੈਨੂੰ ਬਹੁਤ ਮਾਣ ਹੈ ਕਿ ਮੈਂ ਇਹੋ ਜਿਹੀ ਸਰਕਾਰ ਦਾ ਅੱਜ ਹਿੱਸਾ ਹਾਂ ਜਿਹੜੀ ਨਸ਼ਿਆਂ ਨੂੰ ਲੈ ਕੇ ਬਹੁਤ ਸੰਜੀਦਾ ਹੈ। ਔਰ ਜਿਵੇਂ ਮੈਂ ਦੱਸਿਆ ਕਿ ਸਾਡੀ ਇਹ ਮੁਹਿੰਮ ਇਸ ਵੇਲੇ ਲੋਕ ਲਹਿਰ ਬਣ ਚੁੱਕੀ ਹੈ ਔਰ ਇਹ ਦਿਨ ਦੂਰ ਨਹੀਂ ਹੈ, ਬਹੁਤ ਜਲਦੀ ਅਸੀਂ ਸਾਰੇ ਪੰਜਾਬ ਨੂੰ ਡਰੱਗ ਫ੍ਰੀ ਡਿਕਲੇਅਰ ਕਰਾਂਗੇ।
ਤੇ ਇਹ ਮੁਹਿੰਮ ਜਿਹੜੀ ਆ ਤੁਸੀਂ ਕਿੰਨਾ ਚਿਰ ਇਹਨੂੰ ਲਗਾਤਾਰ ਚਲਾਓਗੇ ਜੀ? ਕਿ ਜਾਂ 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 ਇਹ ਸ- ਜਿੰਨਾ ਚਿਰ ਸਰਕਾਰ ਹੈ ਉਨੀ ਦੇਰ ਚੱਲਦੀ ਰਹੂ?
ਦੇਖੋ, ਇਹਨੂੰ ਇਹਨੂੰ ਮੈਂ ਨਹੀਂ ਮੈਂ ਕਿਉਂ ਅਸੀਂ ਇੰਨਾ ਲੰਬਾ ਕਿਉਂ ਲੈ ਕੇ ਜਾਣਾ? ਸਰਕਾਰ ਤਾਂ ਸਾਡੀ ਰਹਿਣੀ ਹੀ ਰਹਿਣੀ ਹੈ ਜੀ।
ਹਾਂਜੀ ਹਾਂਜੀ।
ਇਹ ਤਾਂ ਅਸੀਂ ਬਹੁਤ ਜਲਦੀ, ਦੇਖੋ, ਇਹਨੂੰ ਕੋਈ ਡੇਟ ਬਾਊਂਡ ਕਰਨਾ ਜਿਹੜਾ ਹੈ ਨਾ, ਇਹ ਨਹੀਂ ਹੁੰਦਾ ਹੈ, ਪਰ ਅਸੀਂ
ਨਹੀਂ, ਡੇਟ ਮੈਂ ਡੇਟ ਬਾਉਂਡ ਦੀ ਗੱਲ ਨਹੀਂ ਕਰ ਰਿਹਾ ਜੀ, ਮੈਂ ਇਹ ਕਹਿ ਰਿਹਾ ਵੀ ਇਹੋ ਜਿਹੀ ਮੁਹਿੰਮ ਜਿਹੜੀ ਆ ਇਹ ਕਿੰਨਾ ਚਿਰ ਤੁਸੀਂ ਚਲਾਓਗੇ?
ਜਿੰਨੀ ਦੇਰ ਤੱਕ ਡਰੱਗਸ ਖਤਮ ਨਹੀਂ ਹੋਣਗੇ। ਸਾਡਾ ਤਾਂ ਟੀਚਾ ਹੀ ਇੱਕ ਹੈ ਨਾ ਕਿ ਅਸੀਂ ਡਰੱਗਸ ਨੂੰ ਖਤਮ ਕਰਨਾ ਹੈ।
ਜੀ ਜੀ ਜੀ,
ਜਦੋਂ ਤੱਕ ਸਾਨੂੰ ਹਰ ਵਾਰਡ, ਹਰ ਪਿੰਡ ਆਪਣੇ ਆਪ ਨੂੰ ਇਹ ਡਿਕਲੇਅਰ ਨਹੀਂ ਕਰ ਦਿੰਦੇ ਕਿ ਅਸੀਂ ਡਰੱਗ ਫ੍ਰੀ ਹਾਂ ਇਸ ਵੇਲੇ, ਉਨੀ ਦੇਰ ਤੱਕ ਅਸੀਂ ਕਰਦੇ ਰਵਾਂਗੇ।
ਠੀਕ ਹੈ। ਮੇਰੇ ਨਾਲ ਰੋਹਿਤ ਮਲਹੋਤਰਾ ਜੀ ਵੀ ਖੜੇ ਨੇ, ਗੱਲ ਕਰਾਂਗੇ ਇਹਨਾਂ ਦਾ। ਹਾਂਜੀ ਰੋਹਿਤ ਜੀ, ਅੱਜ ਤੁਹਾਡੇ ਵੱਲੋਂ ਇੱਕ ਰੈਲੀ ਦਾ ਆਯੋਜਨ ਕੀਤਾ ਗਿਆ, ਪਰ ਉਹ ਰੈਲੀ ਰੈਲੀ ਦਾ ਰੂਪ ਧਾਰ ਗਈ, ਕੀ ਕਹਿਣਾ ਚਾਹੋਗੇ?
ਇਹ ਤੇ ਲੋਕਾਂ 'ਚ ਉਤਸ਼ਾਹ ਹੈ, ਜਿਹੜੀ ਸਰਕਾਰ ਨੇ ਜਿਹੜੀ ਇਹ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ, ਇਹਦੇ 'ਚ ਸਾਨੂੰ ਸਾਡੀ ਪਾਰਟੀ ਨੂੰ ਲੋਕਾਂ ਵੱਲੋਂ ਬਹੁਤ ਵਧੀਆ ਮਿਲ ਰਿਹਾ ਸਪੋਰਟ। ਅਸੀਂ ਅਗਾਂਹ ਵੀ ਉਮੀਦ ਰੱਖਦੇ ਕਿ ਲੋਕ ਸਾਨੂੰ ਸਪੋਰਟ ਕਰਦੇ ਰਹਿਣਗੇ ਇਸ ਤਰ੍ਹਾਂ ਹੀ ਇਸੇ ਮੁਹਿੰਮ ਦੇ ਤਹਿਤ। ਜਿੰਨੀ ਦੇਰ ਤੱਕ ਮੇਰੀ ਵਾਰਡ ਨਸ਼ਾ ਮੁਕਤ ਨਹੀਂ ਹੋ ਜਾਂਦੀ, ਉਨੀ ਦੇਰ ਤੱਕ ਇਹ ਚੱਲਦੇ ਰਹਿਣਗੇ ਪ੍ਰੋਗਰਾਮ।
ਜੀ, ਅੱਜ ਨਸ਼ਾ ਤਸਕਰਾਂ ਦੇ ਕੀ ਹਾਲਾਤ ਮੰਨਦੇ ਜੀ?
ਨਸ਼ਾ ਤਸਕਰ ਅੱਜ ਕੱਲ੍ਹ ਅੱਜ ਤੇ ਭੱਜ ਹੀ ਗਏ ਥੋੜ੍ਹਾ ਜਿਹਾ, ਹੁਣ ਲੁੱਕ ਕੇ ਸਾਈਡਾਂ ਤੇ ਬੈਠੇ ਹੋਏ, ਤੁਹਾਨੂੰ ਪਤਾ ਇਸ ਬਾਰੇ ਤੇ ਜ਼ੀਰੋ ਹੋਏ ਦੇ ਆ।
ਜੀ
ਆ ਤੇ ਲੋਕਾਂ ਨੂੰ ਜਦੋਂ ਇਹ ਜਿਹੜੇ ਨਸ਼ਾ ਕਰਦੇ ਆ, ਉਹਨਾਂ ਨੂੰ ਅਸੀਂ ਰੀਹੈਬਿਲੀਟੇਸ਼ਨ ਸੈਂਟਰਾਂ 'ਚ ਅਸੀਂ ਭਰਤੀ ਕਰਾਉਣ ਨੂੰ ਅੱਗੇ ਆ ਰਹੇ ਹਾਂ ਜੀ।
ਜੀ
ਵੱਧ ਤੋਂ ਵੱਧ ਲੋਕਾਂ ਨੂੰ ਭਰਤੀ ਕਰਾਵਾਂਗੇ ਤੇ ਇਹਨਾਂ ਦਾ ਨਸ਼ਾ ਛੁਡਾਵਾਂਗੇ।
ਜੀ। ਤੇ ਕੀ ਅਪੀਲ ਕਰਨੀ ਚਾਹੋਗੇ, ਕਿਉਂਕਿ ਅਕਸਰ ਜਿਹੜੇ ਮਾਪੇ ਹੁੰਦੇ ਨੇ ਉਹ ਆਪਣੇ ਬੱਚੇ ਦਾ ਜਿਹੜਾ ਨਾਮ ਆ ਉਹ ਲੁਕਾਉਂਦੇ ਨੇ ਤੇ ਉਹਦੇ ਨਾਲ ਹੀ ਜਿਹੜੀ ਆ ਇਹ ਬਿਮਾਰੀ ਗਾਂਹ ਦੀ ਗਾਂਹ ਵੱਧਦੀ ਜਾਂਦੀ ਆ, ਤੇ ਉਹਨਾਂ ਮਾਪਿਆਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਉਹਨਾਂ ਮਾਪਿਆਂ ਨੂੰ ਅਪੀਲ ਕਰਦਾ ਵਾਂ ਕਿ ਤੁਸੀਂ ਆਪਣੇ ਜਿਹੜੇ ਵੀ ਘਰ ਦੇ ਜੀ ਜਿਹੜੇ ਨਸ਼ਾ ਕਰਦੇ ਆ, ਬਹੁਤ ਗੰਦੇ ਤਰ੍ਹਾਂ ਦਾ ਨਸ਼ਾ ਕਰ ਰਹੇ ਆ, ਉਹਨਾਂ ਦਾ ਨਾਂ ਤੁਸੀਂ ਦਿਓ, ਤੁਹਾਡਾ ਨਾਂ ਅੱਗੇ ਨਹੀਂ ਆਏਗਾ। ਅਸੀਂ ਉਹਨਾਂ ਨੂੰ ਆਪੇ ਨਸ਼ਾ ਮੁਕਤੀ ਸੈਂਟਰਾਂ 'ਚ ਭਰਤੀ ਕਰਾ ਕੇ ਤੇ ਉਹਨਾਂ ਨਸ਼ਾ ਛੁਡਾਵਾਂਗੇ ਤੇ ਇਹ ਫਿਜ਼ੀਕਲ ਫਿਟ ਕਰਕੇ ਉਹਨਾਂ ਨੂੰ ਘਰ ਫਿਰ ਛਡਾਵਾਂਗੇ।
ਜੀ, ਇਹ ਸਨ ਰੋਹਿਤ ਮਲਹੋਤਰਾ ਜੀ ਤੇ ਨਾਲ ਮੈਡਮ ਜੀਵਨ ਕੌਰ ਜੀਵਨਜੋਤ ਕੌਰ ਜੀ, ਜਿਨ੍ਹਾਂ ਵੱਲੋਂ ਇਹ ਕਿਹਾ ਗਿਆ ਹੈ ਕਿ ਜਿੰਨੀ ਦੇਰ ਤੱਕ ਪੰਜਾਬ ਨੂੰ ਨਸ਼ਾ ਮੁਕਤ ਨਹੀਂ ਕੀਤਾ ਜਾਂਦਾ, ਉਨੀ ਦੇਰ ਤੱਕ ਪੰਜਾਬ ਸਰਕਾਰ ਜਿਹੜੀ ਹੈ ਉਹ ਚੁੱਪ ਕਰਕੇ ਨਹੀਂ ਬੈਠੇਗੀ।
ਰੋਹਿਤ ਮਲਹੋਤਰਾ ਜੀ ਨੇ ਆਪਣਾ ਇਲਾਕਾ ਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਇਆ ਹੈ ਕਿ ਜੇਕਰ ਤੁਹਾਡਾ ਬੱਚਾ ਜਾਂ ਕਿਸੇ ਦਾ ਵੀ ਬੱਚਾ ਇਸ ਬੁਰੀ ਅਲਾਮਤ ਦੇ ਵਿੱਚ ਫਸ ਚੁੱਕਾ ਹੈ, ਤਾਂ ਉਸ ਨੂੰ ਉਹਨਾਂ ਦੇ ਕੋਲ ਭੇਜਿਆ ਜਾਵੇ ਤੇ ਉਹ ਉਸ ਦਾ ਇਲਾਜ ਕਰਵਾ ਕੇ, ਕਿਉਂਕਿ ਅੱਜ ਕੱਲ੍ਹ ਜਿਵੇਂ ਮੈਡਮ ਜੀਵਨਜੋਤ ਕੌਰ ਜੀ ਨੇ ਦੱਸਿਆ ਹੈ ਕਿ ਇਹ ਕਿਸੇ ਵੀ ਬੱਚੇ ਦਾ ਕੋਈ ਖਰਚਾ ਜਿਹੜਾ ਵਾ, ਜਿਹੜਾ ਇਸ ਬੁਰੀ ਅਲਾਮਤ ਦੇ ਵਿੱਚ ਫਸ ਚੁੱਕਾ ਹੈ, ਉਹਦਾ ਕੋਈ ਵੀ ਖਰਚਾ ਜਿਹੜਾ ਵਾ ਉਹ ਨਹੀਂ ਆਵੇਗਾ ਤੇ ਉਸ ਬੱਚੇ ਨੂੰ ਨਾ ਹੀ ਉਸ ਉਸ ਦੇ ਕਿਤੇ ਪੇਰੈਂਟਸ ਨੂੰ ਉਸ ਦੇ ਨਾਲ ਰਹਿਣ ਦੀ ਜ਼ਰੂਰਤ ਹੈ ਤੇ ਇਹ ਬੱਚਾ ਜਿਹੜਾ ਵਾ ਬਿਲਕੁਲ ਫ੍ਰੀ ਆਫ ਕਾਸਟ ਉਸ ਦਾ ਇਲਾਜ ਕਰਵਾ ਕੇ ਪੰਜਾਬ ਸਰਕਾਰ ਜਿਹੜੀ ਹੈ ਉਸ ਬੱਚੇ ਨੂੰ ਨਵਾਂ ਜੀਵਨ ਦੇਵੇਗੀ।